ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ ਅੱਜ 70% ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ ਉਹਨਾਂ ਬਾਰੇ ਇੱਕ ਬਿਆਨ ਨਾ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆ ਜੀ ਜਿਹੜੀ ਬਾਰੇ ਕਿਹੜੀਆਂ ਫਸਲਾਂ ਆ ਕਣਕ ਤੇ ਹੁਣ ਗੋਲੇ ਛਿੜਦੇ ਨੇ ਜੀ ਬਹੁਤ ਜ਼ਿਆਦਾ ਨਹੀਂ ਆਦੀ ਕਰਦੀ ਜੀ ਹੁਣ ਰੋਜ਼ ਅੱਗ ਵੀ ਲੱਗਦੀ ਆ ਕਿੱਥੇ ਅੱਗ ਲੱਗਦੀ ਆ ਜੀ ਉਹ ਦੇਖੋ ਪੂਰੇ ਪਿੰਡ ਇੱਕ ਵੀ ਜਦੋਂ ਨਾੜ ਨੂੰ ਦੇਖੋ ਪੀੜ ਕੇ ਮੈਨੂੰ ਜਿਹਨੇ ਬੰਦ ਕਰਾਈ ਹੋਈ ਆ ਜੀ ਕੋਈ ਸਰਾਰਤੀਆਂ ਸਰ ਆਪਸ ਜੀ ਦੁਸ਼ਮਣੀ ਕੱਢਣ ਦੇ ਵਿੱਚ ਕਿਹਦੀ ਕਣਕ ਫ ਇੱਕ ਮਿੰਟ ਜੀ ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ ਜਿਹੜਾ ਹੁਣ ਤੱਕ ਨਹੀਂ ਆਇਆ ਜਿਹੋ ਦੇਖੋ ਮੈਂ ਇਹ ਕਹਿ ਸਕਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ ਉੱਤੇ ਖਰੇ ਉਤਰਦੇ ਨਹੀਂ ਜੀ ਬੱਕਰੀ ਦਿੱਤ ਮਿਲੇ ਨਹੀਂ ਜੀ ਸਾਨੂੰ ਤਿੰਨ ਵਾਰ ਜਿਹਾਵਰੀ ਹੁਣ ਮਿੰਟ ਟਿਕਟਮੈਂਟ ਹੈ ਮੁੱਖ ਮੰਤਰੀ ਸਾਹਿਬ ਨੇ ਤੇ ਕਿਸਾਨਾਂ ਦੇ ਕੋਲ ਆਏ ਨਹੀਂ ਜੀ ਜੇ ਉਹਨਾਂ ਨੇ ਗੱਲ ਕਹੀ ਹੈ ਤਾਂ ਹੈਗਾ 100% ਸੇਮ ਦਾ ਸਾਡੇ ਖੇਤਾਂ 'ਚ ਪਾਣੀ ਨਹੀਂ ਆ ਰਿਹਾ ਅੱਜ ਨਹੀਂ ਜੀ ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਣਾ ਸ਼ੁਰੂ ਹੋਇਆ ਨਹੀਂ ਜੀ ਇਹਦੀ ਤਾਂ ਬਿਲਕੁਲ ਨਹੀਂ ਕੱਲ੍ਹ ਜਾਂ ਅਗਲੇ ਦਿਨ ਹੋ ਗਿਆ ਨਹੀਂ ਤੁਸੀਂ ਮੇਰੇ ਕੋਲ ਆਓ ਇਹ ਵੀ ਮੋਟਾ ਆ ਜੀ ਨਾ ਕੋਈ ਮਾਤਰਾ ਦੀ ਨਿਆਰ ਨਹੀਂ ਹੋ ਰਹੀ ਕਿ ਸਾਡੇ ਪਿੰਡ ਦੇ ਵਿੱਚ ਜਦੋਂ ਲੱਗਿਆ ਹੋਇਆ ਠੀਕ ਹੈ ਤੁਸੀਂ ਸਾਡੇ ਕੋਲ ਸਰਪੱਖੀ ਲਈ ਪਾਉਂਦੇ ਕੋਈ ਜਵਾਬ ਨਹੀਂ ਤੁਸੀਂ ਕੋਈ ਡਿਵਪਲਪਮ ਦੇ ਵਿੱਚ ਲੈ ਕੇ ਆਓ ਤਾਂ ਮੈਨੂੰ ਦੇ ਦਿਓ ਤੁਸੀਂ ਦੱਸੋ ਵੀ ਜੇ ਸਹੀ ਹੋਇਆ ਜਾਂ ਗਲਤ ਹੋਇਆ ਪੰਜਾਬ ਸਰਕਾਰ ਨੇ ਬਾਟਰਾ ਤੇ ਕਰਿਆ ਜੀ ਜਿਹੜਾ ਪੰਜਾਬ ਸਰਕਾਰ ਨੇ ਬਾਟਰਾ ਜੀ ਪੰਜਾਬ ਜਦੋਂ ਚਲਾਉਣਾ ਨਹੀਂ ਜੀ ਪੰਜਾਬ ਦਾ ਕੱਲਾ ਜੇ ਜਦੋਂ ਸਾਡਾ ਸੈਂਟਰ ਨਾਲ ਮਸਲਾ ਜੀ ਤੁਸੀਂ ਮੈਂ ਸੈਂਟਰ ਨਾਲ ਚੱਲੋ ਮੈਨੂੰ ਲੱਗਦਾ ਨਹੀਂ ਅਸੀਂ ਬਾਈ ਜੀ ਨਹੀਂ ਤਾਂ ਮੈਨੂੰ ਲੱਗਦਾ ਚੱਲੋ ਤੁਸੀਂ ਪੰਜਾਬ ਸਰਕਾਰ ਨੇ ਇੱਕ ਮਾਹੌਲ ਕ੍ਰੀਏਟ ਕਰਤਾ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ ਤੁਸੀਂ ਸਮਝੋ ਜਾ ਕੇ ਦੇਖਿਆ ਵੀ ਕਿਸ ਨੇ ਨਹੀਂ ਕੀਤਾ ਮਿੰਟ ਕਿੰਨੇ ਜੱਥੇ ਬੰਦੀਆਂ ਨੇ ਸੈਂਟਰ ਦੇ ਸਰਕਾਰ ਨੇ ਭੇਜੀ ਬਤਰੀ ਮਿੰਟ ਇੰਡੀਆ ਜਿੱਥੇ ਬੰਦੀਆਂ ਨੇ ਜੀ ਆ ਬਾਈ ਜੀ ਉੱਥੇ ਰਹੇ ਨੇ ਕਿੰਨੀ ਜੱਥੇ ਬੰਦੀਆਂ ਨੇ ਪੰਜਾਬ ਔਰ ਹਰਿਆਣਾ ਕਿੰਨੀਆਂ ਜੱਥੇ ਬੰਦੀਆਂ ਨੇ ਇੱਕ ਮਿੰਟ ਸਰ ਕਿੰਨੀਆਂ ਜੱਥੇ ਬੰਦੀਆਂ ਨੇ ਜੱਥੇ ਬੰਦੀਆਂ ਹੈਗੀਆਂ ਨੇ ਜੀ ਬਹੁਤ ਮੰਦੀਆਂ ਹੈ ਜੇ ਨੇ ਨਾ ਜੀ ਸਾਰਿਆਂ ਨਾਲ ਹੀ ਗੱਲ ਹੁੰਦੀ ਹੈ ਔਰ ਸਾਰੇ ਬਹੁਤ ਸਿਆਣੇ ਨੇ ਸੂਝਵਾਨ ਨੇ ਠੀਕ ਹੈ ਨਾ ਔਰ ਬਹੁਤ ਸੂਝਵਾਨੀ ਨਾਲ ਗੱਲ ਕਰਦੇ ਸਾਰੀ ਗੱਲ ਕਰਦੇ ਤੁਸੀਂ ਵੀ ਸਿਆਣੇ ਹੋ ਨਹੀਂ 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 ਤਾਂ ਕੋਈ ਨਹੀਂ ਕਿਸੇ ਦੇ ਬਸਤੇ ਲੈ ਇੱਕ ਮਿੰਟ ਹੋ ਅਸਰ ਲੈ ਕਰਦੇ ਸਿਆਣੇ ਨੇ ਜਵਾਬ ਲੈ ਲੀ ਅਸੀਂ ਤੁਹਾਨੂੰ ਪੁੱਛੀ ਨਹੀਂ ਤੁਸੀਂ ਸਿਆਣੇ ਨਹੀਂ ਆਏ ਇਹ ਪਰਮਲੀ ਗੱਲਾਂ ਨੇ ਤੁਸੀਂ ਮੇਰੇ ਕੋਲ ਆ ਕੇ ਜਵਾਬ ਪੁੱਛਣੇ ਮੈਂ ਨਹੀਂ ਇਹ ਤਾਂ ਹੀ ਪੁੱਛੀ ਸਾਰੇ ਨੇ ਜਾਂ ਨਹੀਂ ਆਏ ਛੋਟੇ ਕੋ ਰਿਟਰਨ ਦੇ ਵਿੱਚ ਜਿਹੜੀਆਂ ਕੋਈ ਚੋਰੀ ਹੋਇਆ ਟਰਾਲੀ ਮੇਰੇ ਕੋਲ ਲਿਆਓ ਬਾਈ ਜੀ ਕਦੇ ਕਦੀ ਕੰਪਲੀਟ ਹੁਣ ਕਿੱਕ ਜੀ 135 ਪਹਿਲਾਂ ਚੋਰੀ ਹੋ ਜਾਂਦੀ ਤੁਸੀਂ ਅੱਜ ਪਹਿਲੇ ਦਿਨ ਮੈਨੂੰ ਦੱਸ 135 ਡਰਾਮਾ ਮੈਨੂੰ ਪਹਿਲੇ ਦਿਨ ਦੱਸ ਮੈਨੂੰ ਪਹਿਲੇ ਦਿਨ ਦੱਸ ਰਿਹਾ ਮੇਰੇ ਕੋਲ ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਇਆ ਨਹੀਂ ਦੂਜਾ ਇਹ ਆ ਜੀ ਸਾਡੇ ਬਹਿਰਮੈਂ ਤੁਹਾਨੂੰ ਜੀ ਸਰਕਾਰ ਦਰਮਾ ਕੇ ਪ੍ਰਵੰਤ ਸਿੰਘ ਦੇ ਉੱਥੇ ਦੇ ਸੰਭੂ ਦੇ 4-4 ਦਿਨ ਆ ਜਾਂਦਾ ਹਰ ਥਾਂ ਹਰ ਜਗ੍ਹਾ ਦੇ ਅਸੀਂ ਕੰਪਲੇਂਟ ਦੇ ਚੁਪਿਆ ਉਸ ਬੰਦੇ ਤੇ ਇੱਕ ਕਾਰਵਾਈ ਨਹੀਂ ਹੋਈ ਕੀ ਪੰਜਾਬ ਸਰਕਾਰ ਦੀ ਅਸੀਂ ਮੰਨਾਂਗੇ ਭਾਈ ਮੈਨੂੰ ਤੁਸੀਂ ਨਾ ਰਿਟਨ ਦੇ ਵਿੱਚ ਕੰਪਲੇਂਟ ਦੇ ਦਿਓ ਮੈਂ ਸਰਪ੍ਰਿੰਤ ਪੰਜਾਬ ਸਾਹਿਬ ਮੁੱਖ ਮੰਤਰੀ ਪੰਜਾਬ ਮੈਨੂੰ ਕਿਉਂ ਮੈਂ ਮੁੱਖ ਮੰਤਰੀ ਸਾਹਿਬ ਨਾਲ ਆਪਦੇ ਕਿਉਂ ਅਸੀਂ ਦੋਸ਼ੀ ਆਂਗੇ ਹੁਣ ਗਰੀਬ ਜਿਹੜੇ ਪਰਿਵਾਰਾਂ ਦੇ ਬੱਚੇ ਜਿਹੜੇ ਬੱਚੇ ਪਰਿਵਾਰਾਂ ਦੇ ਬੱਚੇ ਅੰਦਰ ਬੈਠੇ ਨੇ ਗਰਮੀ ਚ ਉਹਨਾਂ ਦਾ ਘਾਟਨ ਕਰਨਾ ਹੈ ਜਿਨ੍ਹਾਂ ਦੀ ਅਸੀਂ ਗਰੀਬੀ ਕੱਢਣ ਤੇ ਲੱਗੇ ਹੋਏ ਆਂ ਅਸੀਂ ਦੋਸ਼ੀ ਆਂਗੇ ਇੱਕ ਮਿੰਟ ਇੱਕ ਜੀ ਤਾਂ ਗੱਲਾਂ ਹੋਰ ਮਸਲੇ ਲੈ ਕੇ ਜਾ ਰਹੇ ਨਹੀਂ ਨਹੀਂ ਤੁਸੀਂ ਇਹ ਚਾਹੁੰਦੇ ਮੈਂ ਛੋਟੇ ਨਾਲ ਬੈਠਾਂ ਕਿ ਮੈਂ 3-5 ਬੱਚਿਆਂ ਨੂੰ ਔਰ ਦੇਖੋ ਜੀ ਕੋਈ ਗੱਲ ਨਹੀਂ ਬੱਚਿਆਂ ਦਾ ਮਾਰ ਕੇ ਚੇਤਾ ਮਤਾ ਗਰੀਬਾਂ ਦੇ ਬੱਚਿਆਂ ਦੀ ਪੜਾਈ ਦਾ ਕੰਮ ਨਾ ਕਰੀ ਕਮਜ਼ੋਰ ਲਿਖੇ ਦੇ ਦੂਸਰੀ ਅਗਲਾ ਕਿੰਨਾ ਪੜਾਈ ਦਾ ਕੰਮ ਇਹ ਆਪਣੇ ਲਾਗੂ ਨਹੀਂ ਹੋਣਾਰੇ ਦਿਨਾਂ ਚ ਭਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤੇ ਆਇਆ ਆ ਜਵਾਬ ਦੇ ਮੈਂ ਕਿ ਭਾਈ ਠੀਕ ਹੈ ਮੁਕਾਬਲਾ ਮੁੰਡਾ ਕੀ ਸਾਡਾ ਦੁਵਾਰਾ ਸੰਲੋ ਸਾਡਾ ਖੂਨ ਹੋ ਗਿਆ ਇੱਕ ਮਿੰਟ ਤੁਸੀਂ ਮੇਰੇ ਮਨ ਅਮਰੀਕਾ ਸੁਣੋ ਠੀਕ ਹੈ ਤੁਸੀਂ ਮੋਹਰੀਆਂ ਚੜ ਕੇ ਸਾਡੇ ਪਿੰਡ ਦੇ ਵਿੱਚ ਆਉਣੀ ਪਈ ਕਿ ਮੈਂ ਜੇ ਬਾਂਹ ਕੱਢ ਕੇ ਬੈਠਾ ਮੈਂ ਛੋਟਾ ਬੀਂਗਾ ਚੋਣੋ ਉਹ ਬੱਚੇ ਬੱਚੇ ਛੋਟੇ ਬੰਦੇ ਕੋਈ ਖਾਣ ਦੀ ਜਗ੍ਹਾ ਨਹੀਂ ਹੈ ਇਸੇ ਪਾਇਨੇ ਕਮੇਟੀ ਚ ਲੱਗੋ ਕੋਈ ਨਹੀਂ ਆਪਣੇ ਲਈ ਆਪਾਂ ਦੇ ਤੀ ਲੱਗੋ ਅੱਛਾ ਗਰਮੀ 'ਚ ਨਹੀਂ ਬੈਠੇ ਅੱਛਾ ਕੋਈ ਗੱਲ ਨਹੀਂ ਜੀ ਰਹਿਣ ਦੋ ਰਹਿਣ ਦੋ ਇਹ ਮੇਰੇ 24 ਦਾ ਰੇਟ ਸੈੱਟ ਕਰੋ ਕੋਈ ਮਾਣੋਂ ਦੇ ਪੈਸੇ ਨੂੰ ਪਤਾ ਜਿਹੜਾ ਰਹਿਣ ਦੋ ਸਹੀ ਨੂੰ ਸਹੀ ਕਹਿਣਾ ਸਿੱਖ ਲਓ ਤੁਸੀਂ ਕਿਸਾਨਾਂ ਦਾ ਜੀ ਬਾਈ ਅੱਜ ਕਿਸਾਨ ਬੁੜਾ ਘਰ ਨਹੀਂ ਰਿਹਾ ਦੇਖੋ ਜੀ ਪਤਾ ਨਹੀਂ ਪਾਣੀ ਆ ਰਿਹਾ ਅੱਛਾ ਸੰਦੇਗਰ ਕਿੰਨਾ ਪਾਣੀ ਆ ਰਿਹਾ ਬਿਜਲੀ ਮੁਫਤਾਲੇ ਲੋਕਾਂ ਦੇ ਸਵਾਲਾਂ ਦਾ ਕਿੰਨਾ ਟਾਈ ਦੇ ਬੱਚਾ ਨੂੰ ਪੜਾਈ ਫਰੀ ਦੇਰੀ ਐ ਸੋ ਇੰਨਾ ਟਾਈਮ ਲੋਕ ਜੋ ਘਾਣ ਲੇ ਗਏ ਸਰਕਾਰ ਅਸੀਂ ਨਹੀਂ ਲੋਕਾਂ ਚ ਆਉਣਾ ਪੈਣਾ ਮੇਰੀ ਗੱਲ ਤਾਂ ਹੈ ਜੀ ਹੱਥ ਬੰਦ ਕੀ ਜਿਹੜਾ ਵੀ ਤੁਹਾਡਾ ਇਸ਼ੂ ਰਿਪੋਰਟ ਵਿੱਚ ਮੇਰੇ ਕੋਲ ਆਈ ਹੁੰਦਾ ਮੈਂ ਤੁਹਾਨੂੰ ਪ੍ਰਮਾਣਮੈਂ ਬਾਈ ਜੀ ਵੱਡਾ ਇਸ਼ੂ ਸੜੇ ਬਾਬਰਪੁਰ ਦਾ ਤੁਸੀਂ ਲਾਈਵ ਹੁੰਦੇ ਸੀ ਉਹਦੇ ਰੋਡ ਦੇ ਉੱਤੇ 300 ਮਜੂਦ ਸਰ ਜਨੂ ਪਰੇ ਤੇ ਨਹੀਂ ਨਹੀਂ ਸੜਕ ਮੇਰੀ ਗੱਲ ਕਿ ਉਹ ਨਿਸ਼ਚਿਤ ਹੈ ਉਹ ਤੁਹਾਡੀ ਸਰਕਾਰ ਜਾਊ ਉਦੋਂ ਸੜਕ ਬਣੂਗੀ ਮੈਂ ਪ੍ਰਧਾਨ ਸਾਸੀ ਕੀ ਬੰਨਾਂਗੇ ਗਮਦੂਰ ਜੀ ਨਹੀਂ ਸਰ ਮੈਂ ਬਿਹਤਰ ਮਾਡਲ ਮੰਗਦਾ ਕਿ ਨਹੀਂ ਮੈਂ ਉਹ ਪੈ ਜੀ ਜਦੋਂ ਬਣੂਗਾ ਕਦੋਂ ਮੈਂ ਕਾਗਜ਼ਾਂ ਵਿੱਚ ਬਹੁਤ ਖੁਸ਼ ਹੋ ਬਹੁਤ ਹੋ ਗਿਆ ਤੇਜੰਦਰ ਕਰਨ ਦੇਗਾ ਬਈ ਸਾਨੂੰ ਬਿਲਕੁਲ ਜਿੰਦਰ ਜੀ ਸਰਪੰਚਾਂ ਦੇ ਵਿੱਚ ਮੈਂ ਸਵਾਰ ਆ ਗਿਆ ਇੱਕ ਮਿੰਟ ਸਰਪੰਚਾਂ ਦੇ ਵਿੱਚ ਮੈਂ ਸਵਾਰ ਨਾ ਆਇਆ ਕਿ ਬਾਬਰਪੁਰ ਕੌਲ ਵਾਲੀ ਸੜਕ ਜਿਹੜੀ ਹੈ ਇਹਦੀ ਅਪਡੇਟ ਦਿੱਤੀ ਜਾਵੇ ਮੈਨੂੰ ਦੱਸਿਆ ਜਾਵੇ ਲੋਕ ਮੈਨੂੰ ਪੁੱਛਦੇ ਨੇ ਜੀ ਮੰਤਰੀ ਸਾਹਿਬ ਦਾ ਜਵਾਬ ਹੈ ਕਿ ਮਨਜ਼ੂਰ ਹੋ ਗਈ ਹੈ ਬਹੁਤ ਜਲਦੀ ਸ਼ੁਰੂ ਹੋ ਰਹੀ ਹੈ ਮੈਂ ਆਪਣੇ ਪੇਜ ਤੇ ਪਾਈ ਹੈ ਜੀ ਠੀਕ ਹੈ ਜੀ ਮੈਂ ਸੋਸ਼ਲ ਮੀਡੀਆ ਤੇ ਪਾਈ ਹੈ ਜੀ ਚਲੋ ਵਧੀਆ ਸਰ ਰੋਜ਼ ਲਾਈਵ ਹੁੰਦੀ ਸੀ ਤੁਸੀਂ ਵਧੀਆ ਗੱਲ ਦੱਸਣ ਦੀ ਲੋੜ ਨਹੀਂ ਹੋਣੀ ਜੀ ਤੁਸੀ ਲੱਗੇ ਜਾਓ ਸਾਰਾ 26 ਸੜਕਾਂ ਨਵੀਆਂ ਬਣ ਰਹੀਆਂ ਬਿਚਾਰ ਉਹਨਾਂ ਸੜਕਾਂ ਦਾ ਹਾਲ ਦੇਖੋ 24 ਸੜਕਾਂ ਨਵੀਆਂ ਸ਼ੁਰੂ ਹੋ ਰਹੀਆਂ 3 ਸਾਲ ਹੋ ਗਏ ਬਾਈ ਬਿਲਡ ਕਰ ਰਹੇ ਸੀ ਸੜਕਾਂ ਨਵੀਆਂ ਬਣਾ ਸਾਡੇ ਵਿਧਾਇਕ ਹੋਣਗੇ ਸਾਡੇ ਨਾਲ ਗੱਲ ਕਰਨਗੇ ਆਡੀ ਆਪਣੇ ਡਾਕੂਮੈਂਟ ਸਹੀ ਨੇ ਇਸਪਰੇ ਜੇ ਸਾਰਾ ਕੁਝ ਠੀਕ ਹੋ ਗਿਆ ਨਾ ਪੈਸਾ ਆ ਰਿਹਾ ਹੁਣ ਇੱਕ ਮਿੰਟ ਜੀ ਤੁਹਾਡੇ ਕੋਲੇ ਸਾਰਾ ਰੇਟਨ ਦੇ ਵਿੱਚ ਡਾਟਾ ਲੈ ਕੇ ਆਈਏ ਸਾਡਾ ਕੀ ਨੁਕਸਾਨ ਹੋ ਸਾਡੀ ਪਰਭਾਈ ਕਦੋਂ ਸਰਕਾਰ ਪਰਭਾਈ ਕਰੂ ਜੀ ਸਰਕਾਰ ਜਿੰਮੇਵਾਰੀ ਲੈਣੂ ਜੀ ਜਿੰਮੇਵਾਰੀ ਲੈਣਾ ਤੁਸੀਂ ਸਟੈਂਡ ਕਲੀਅਰ ਰੇਟਨ ਦੇ ਵਿੱਚ ਲੈ ਕੇ ਆਵਾਂਗੇ ਤੁਸੀਂ ਕਿਸਾਨ ਨਹੀਂ ਲੈਣੇ ਮੈਂ ਉਹਦਾ ਰੁਲੀਆ ਬਾਈ ਇਹ ਤੇ ਤੁਸੀਂ ਹੋਰ ਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ ਜਲਦ ਕਰ ਬਿਲਕੁਲ ਜਲਦ ਬਾਈ ਇੱਕ ਮਿੰਟ ਉਸੇ ਮੇਰੇ ਕੋਲ ਆਉਂਸੀ ਆਇਆ ਵਾ ਸੈਂਟਰ ਦੇ ਸੈਂਟਰ ਦੀ ਪੱਕੇ ਵਾਲੀ ਚਲੀ ਜਾ ਤੁਸੀਂ ਡਾਕਟਰ ਦੇ ਨਾਲ ਤੁਸੀਂ ਉਹਨਾਂ ਨਾਲ ਸਾਰੇ ਸਾਡੇ ਮੌਕੇ ਦੇ ਤੁਸੀਂ ਵੀ ਪਿੰਡਾਂ ਜੀ ਰਹਿਣਾ ਅਸੀਂ ਵੀ ਪਿੰਡਾਂ ਜੀ ਹਾਂ ਤੁਹਾਡੇ ਕੋਲੇ ਅਸੀਂ ਮੇਰੇ ਕੋਲ ਆਉਂਕ ਮੈਂ ਤੁਹਾਡੇ ਨਹੀਂ ਨਹੀਂ ਜੀ ਤੁਹਾਡੇ ਸਰਕਾਰਾਂ ਦੀ ਮਿਲਣਾ ਹਾਂ ਜੀ ਨਾ ਹਾਂ ਜੀ ਨਾ ਰੇਟਾਂ ਦੇ ਵਿੱਚ ਲੈ ਕੇ ਆਵਾਂਗੇ ਤੁਸੀਂ ਦੱਸੋ ਪਰ ਭਾਈ ਗਰੂ ਸਰਕਾਰ ਆਹ ਕਰੋ ਜੀ ਮਾੜੀ ਜੀ ਰਿਕਾਰਡਿੰਗ ਪਰ ਭਾਈ ਨਿਸਾਨੀਆਂ ਪਹਿਲੇ ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ ਪਰ ਭਾਈ ਸਰਕਾਰ ਮੇਰੇ ਟ੍ਰਾਲੀਆਂ ਚੋਰੀ ਹੋਈਆਂ ਨੇ ਕੋਈ ਫਸਲ ਦਾ ਮੈਨੂੰ ਲਿਆਓ ਭਾਈ ਜੀ ਅਸੀਂ ਤਾਂ ਟੀਮਾਂ ਬਣਾਈਆਂ ਜੀ ਜੀ ਸ਼ੁਭ ਕਰਨ ਤੇ ਗੋਲੀ ਮਾਰੀਆ ਪੁਲਿਸ ਵਾਲਿਆਂ ਨੇ ਮਾਰੀਆ ਉੱਥੇ ਅੱਜ ਤੱਕ ਇੱਕ ਕਾਰਵਾਈ ਨਹੀਂ ਹੋਈ ਸਵਾਦ ਵੱਖਰਾ ਇਸ਼ੂ ਹੈ ਭਾਈ ਕਿਉਂ ਆ ਭਾਈ ਜੀ ਉਹ ਉਹ ਸਾਡੇ ਦੇਰ ਜਮਾਕ ਨੇ ਯਾਰ ਸਾਡੇ ਸਾਡੇ ਕਮੈਂਟ ਨਾ ਜੀ ਨਾ ਜਿਸ ਵਾਰ ਦੇ ਮੌਕੇ ਤੇ ਹੋਇਆ ਜੀ ਉਹ ਉਹ ਬਾਈ ਕਿਵੇਂ ਹੋ ਗਿਆ ਬੱਕਰਾ ਹਟ ਦੋ ਖੜ ਜਾ ਹਟ ਜਾ ਸਾਡਾ ਧਰਮ ਸੋਦ ਵਜੀਫਾ ਕਾ ਕੇ ਗਰੀਬਾਂ ਦਾ ਕਿੱਥੋਂ ਖਾ ਗਿਆ ਇੱਕ ਮਿੰਟ ਇੱਕ ਜਦ ਲਈ ਮੈਂ ਬੇਮਾਰ ਬੈਠਾ ਸੀ ਇੱਕ ਸਵਾਲ ਆਈ ਉਹਦੇ ਘਰ ਤੇ ਬਾਹਰ ਇਕੱਲਾ ਬੇਮਾਰ ਬੈਠਾ ਸੀ 300 ਤੇ ਕਰ ਕਾਰਵਾਈ ਨਹੀਂ ਫਾਇਸਲ 300 ਤੇ ਛੜਦੇ ਬਾਹਰ ਇਕੱਲਾ ਕੋਈ ਨਹੀਂ ਆਇਆ ਕੋਈ ਗੱਲ ਕਰ ਰਿਹਾ ਯਾਰ ਅਜਿਹਾ ਨਾ ਆਪਣੇ ਬੰਦੇ ਨੇ ਯਾਰ ਕੰਦੇ ਕਰ ਰਹੇ ਸਾਡਾ ਬੱਚਾ ਮਰਿਆ ਜੀ ਬਾਈ ਆਖਿ ਆਹ ਤਾਂ ਆਖਰੀ ਸਵਾਲ ਆ ਇੱਕ ਨਾ ਸਵਾਲ ਸੁਣ ਕੇ ਲੈ ਲਾਸਟ ਸਵਾਲ ਇੱਕ ਨੋਟੋ ਇੱਕ ਗੱਲ ਸੁਣ ਲੋ ਇੱਕ ਲਾਸਟ ਸਵਾਲ ਤੱਕ ਕੋਈ ਯਾਰ ਕੋਈ ਦੇਖੋ ਬਰਬਾੜੀ ਕਾਂਡ ਹੋਇਆ ਠੀਕ ਆ ਛੋਟੀ ਸਰਕਾਰ ਭਗਵਾਨ ਤੁਮਾਰੇ ਕਹਿੰਦਾ ਰਿਹਾ ਮੇਰੇ ਮੇਰੇ ਪੂਰੇ ਰਾਜ ਨਹੀਂ ਰਾਜਨੀਤੀ ਨਾ ਕਿਸਾਨੀ ਦੀ ਗੱਲ ਕਰ ਕਿਸਾਨੀ ਦੀ ਗੱਲ